ਕੀ ਤੁਹਾਨੂੰ ਲੱਗਦਾ ਅੱਜ ਦੇ ਸਿੱਖ ਸਾਹਿਬਜ਼ਾਦਿਆਂ ਨੂੰ ਪਿਆਰ ਕਰਦੇ ਨੇ?
ਕਿਉਂ, ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ?
ਕਿਉਂਕਿ ਜਿਵੇਂ ਕਿ ਹੁਣ ਸ਼ਹੀਦੀ ਦਿਹਾੜੇ ਆ ਰਹੇ ਨੇਗੇ ਤੇ ਉਹਨਾਂ ਦਿਨਾਂ ਦੇ ਵਿੱਚ ਵੀ ਪੰਜਾਬ ਦੀ ਧਰਤੀ, ਜਿਹਨੂੰ ਕਿ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਮੰਨਦੇ ਹੈਗੇ, ਉੱਥੇ ਠੇਕੇ ਨੇਗੇ ਜਿਹੜੇ ਸ਼ਰਾਬ ਦੇ, ਉਹ ਫਿਰ ਵੀ ਕੰਟੀਨਿਊ ਹੀ ਚੱਲਦੇ ਰਹਿੰਦੇ ਨੇ, ਬੰਦ ਨਹੀਂ ਹੁੰਦੇ ਹੈਗੇ।
ਨੇਹਾ ਜੀ, ਇਸ ਬਾਰੇ ਆਪਾਂ ਪਿਛਲੇ ਸਾਲ ਵੀ ਗੱਲ ਕੀਤੀ ਸੀ।
ਹਾਂਜੀ।
ਸਰਹੰਦ ਦੀ ਧਰਤੀ ਤੇ ਜਾ ਕੇ ਗੱਲ ਕੀਤੀ ਸੀ।
ਬਟ ਕੋਈ ਅਸਰ ਨਹੀਂ ਹੋਇਆ ਸੀ।
ਪਰ ਕੋਈ ਅਸਰ ਨਹੀਂ ਹੋਇਆ।
ਬਿਲਕੁਲ ਵੀ ਨਹੀਂ ਜੀ।
ਸੋਚਣ ਵਾਲੀ ਗੱਲ ਹੈ, ਜਦ ਅਸੀਂ ਕਿਤੇ ਬਾਹਰ ਜਾਈਏ, ਆਊਟ ਆਫ ਪੰਜਾਬ ਜਾਈਏ, ਉਹ ਅਗਰ ਕੋਈ ਸਾਨੂੰ ਪੁੱਛ ਲੇ, "ਭਾਈ ਸਾਹਿਬ, ਕਿੱਥੋਂ ਆਏ ਹੋ?"
ਜੀ। ਹਾਂਜੀ।
ਆਪਾਂ ਕਹਾਂਗੇ ਜੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੋਂ ਆਏ ਹਾਂ। ਅਗਲਾ ਕਹੇਗਾ, "ਧੰਨ ਭਾਗ ਸਾਡੇ, ਤੁਸੀਂ ਗੁਰੂਆਂ ਪੀਰਾਂ ਦੀ ਧਰਤੀ ਤੋਂ ਆਏ। ਫਿਰ ਤੁਹਾਡੇ ਪੰਜਾਬ ਦੇ ਵਿੱਚ ਕੋਈ ਸ਼ਰਾਬ ਦਾ ਠੇਕਾ ਤਾਂ ਨਹੀਂ ਹੋਵੇਗਾ? ਕਿਉਂਕਿ ਧਰਤੀ ਗੁਰੂਆਂ ਪੀਰਾਂ ਦੀ ਹੈ ਨਾ।"
ਹਾਂਜੀ।
ਉੱਥੇ ਸ਼ਰਮ ਦੇ ਨਾਲ ਸਰ ਝੁਕ ਜਾਂਦਾ ਹੈ।
ਬਿਲਕੁਲ ਝੁਕਦਾ ਜੀ।
ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਔਰ ਇੱਥੇ ਸ਼ਰਾਬ ਦੇ ਠੇਕੇ, ਕਮਾਲ ਦੀ ਗੱਲ ਹੈ। ਅੰਮ੍ਰਿਤਸਰ ਸਾਹਿਬ, ਜਿਹਨੂੰ ਆਪਾਂ ਪਵਿੱਤਰ ਸ਼ਹਿਰ ਮੰਨਦੇ ਹਾਂ।
ਜੀ। ਬਿਲਕੁਲ ਜੀ।
ਹਨਾ ਜੀ? ਦਿਲਜੀਤ ਨੇ ਵੀ ਇਹ ਗੱਲ ਕਹੀ ਸੀ। ਆਪਾਂ ਉੱਥੇ ਸ਼ਰਾਬ ਦੇ ਠੇਕੇ ਨਹੀਂ ਬੰਦ ਕਰਾ ਸਕੇ। ਤੁਸੀਂ ਦੇਖ ਲਓ, ਸਾਡਾ ਪਵਿੱਤਰ ਸ਼ਹਿਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਅੰਮ੍ਰਿਤਸਰ ਸਾਹਿਬ, ਉੱਥੇ ਅਸੀਂ ਸ਼ਰਾਬ ਦੇ ਠੇਕੇ ਨਹੀਂ ਬੰਦ ਕਰਾ ਸਕੇ। ਆਹ ਸ਼ਹੀਦੀ ਦਿਹਾੜੇ ਆ ਰਹੇ ਨੇ।
ਹਾਂਜੀ।
ਸ਼ਹੀਦੀ ਦਿਹਾੜਿਆਂ ਮੌਕੇ ਤੁਸੀਂ ਪੰਜਾਬ ਦੀ ਧਰਤੀ ਤੇ ਸ਼ਰਾਬ ਦੇ ਠੇਕੇ ਬੰਦ ਕਰਾ ਕੇ ਦਿਖਾ ਦਿਓ।
ਬਿਲਕੁਲ ਜੀ।
ਨਹੀਂ ਹੋਣਗੇ। ਪਤਾ ਕਿਉਂ ਨਹੀਂ ਹੋਣਗੇ?
ਕਿਉਂ?
ਕਿਉਂਕਿ ਸਾਡੇ ਪੰਜਾਬ ਦੇ ਲੋਕ ਇੱਕ ਹੀ ਨਹੀਂ ਹੈਗੇ। ਮੈਂ ਪੋਸਟਰ ਪਾਇਆ ਸੀ ਬਕਾਇਦਾ ਕਿ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ ਦੀ ਧਰਤੀ ਤੇ ਸ਼ਰਾਬ ਦੇ ਠੇਕੇ 100% ਪੂਰੇ ਤਰੀਕੇ ਨਾਲ ਬੰਦ ਹੋਣੇ ਚਾਹੀਦੇ ਹਨ।
ਹਾਂਜੀ। ਬਿਲਕੁਲ ਹੋਣੇ ਚਾਹੀਦੇ ਨੇ।
ਪੋਸਟਰ ਨੂੰ ਮੈਂ ਕਹਿੰਦਾ ਇੱਕ ਦੋ ਵੀਰਾਂ ਨੇ ਸ਼ਾਇਦ ਸ਼ੇਅਰ ਕੀਤਾ ਹੋਇਆ ਤਾਂ ਹੋਏ, ਅਦਰਵਾਈਜ਼ ਕਿਸੇ ਨੇ ਨਹੀਂ ਕੀਤਾ। ਮਤਲਬ ਸਾਡੇ ਪੰਜਾਬ ਦੇ ਲੋਕ ਚਾਹੁੰਦੇ ਹੀ ਨਹੀਂ ਕਿ ਪੰਜਾਬ ਦੇ ਵਿੱਚ ਸ਼ਰਾਬ ਠੇਕੇ ਬੰਦ ਹੋਣ।
ਚੰਗੀਆਂ ਚੀਜ਼ਾਂ ਨੂੰ ਕੋਈ ਸ਼ੇਅਰ ਜਾਂ ਪ੍ਰਮੋਟ ਕਰਦਾ ਹੀ ਨਹੀਂ ਹੈਗਾ ਅੱਜ ਕੱਲ੍ਹ, ਦੇਖਣ ਵਿੱਚ ਆ ਰਿਹਾ ਜਿਹੜਾ।
ਪੰਜਾਬ ਦੇ ਵਿੱਚ ਗਾਣੇ ਬਣਾਏ ਜਾਂਦੇ ਨੇ, ਪੈਗ ਦੇ ਉੱਤੇ ਗਾਣੇ ਬਣਦੇ ਨੇ, ਸ਼ਰਾਬ ਦੇ ਉੱਤੇ ਗਾਣੇ ਬਣਦੇ ਨੇ। ਪੰਜਾਬ ਦੀ ਧਰਤੀ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਨੇ? ਨਹੀਂ ਹੋ ਸਕਦੇ। ਇਹ ਤਰਾਸਦੀ ਵਾਲੀ ਗੱਲਾਂ ਨੇ। ਦੋ ਚੀਜ਼ਾਂ ਪੰਜਾਬ ਦੀ ਧਰਤੀ ਤੋਂ ਕਦੀ ਬੰਦ ਨਹੀਂ ਹੋਣਗੀਆਂ, ਇੱਕ ਸ਼ਰਾਬ ਦੇ ਠੇਕੇ ਤੇ ਦੂਜਾ ਗੰਦੀਆਂ ਗੰਦੀਆਂ ਗਾਲੀਆਂ। ਧੀਆਂ ਭੈਣਾਂ ਨੂੰ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ ਹੱਦ ਤੋਂ ਜ਼ਿਆਦਾ। ਉੱਦਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਧੀਆਂ ਭੈਣਾਂ ਦੀ ਬੜੀ ਜੀ ਰਿਸਪੈਕਟ ਕਰਦੇ ਹਾਂ, ਕੀ ਖਾਕ ਰਿਸਪੈਕਟ ਕਰਦੇ ਹਾਂ ਅਸੀਂ? ਜਿੰਨਾ ਗੰਦਾ ਧੀਆਂ ਭੈਣਾਂ ਨੂੰ ਅਸੀਂ ਬੋਲਦੇ ਹਾਂ, ਕੋਈ ਹੋਰ ਨਹੀਂ ਬੋਲਦਾ। ਤੁਸੀਂ ਬੱਸ ਅੱਡੇ, ਕਿਸੇ ਵੀ ਬੱਸ ਅੱਡੇ 15 ਮਿੰਟ ਖੜ੍ਹ ਜਾਓ, ਤੁਹਾਡੇ ਕੰਨਾਂ 'ਚ ਇੰਨੀਆਂ ਗੰਦੀਆਂ ਗੰਦੀਆਂ ਆਵਾਜ਼ਾਂ ਸੁਣਨਗੇ, ਤੁਸੀਂ ਕਹੋਗੇ, "ਆਹ ਕੀ ਗੰਦ ਹੈ?" ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਬੱਸ ਸਟੈਂਡ ਹੀ ਕਿਉਂ, ਹੁਣ ਸ਼ਹੀਦੀ ਦਿਹਾੜੇ ਆ ਰਹੇ ਨੇ, ਸਰਹਿੰਦ ਵਿਖੇ ਸਾਰੇ ਜਾਂਦੇ ਨੇਗੇ।
ਹਾਂ।
ਤੁਸੀਂ ਉੱਥੇ ਹੀ ਦੇਖ ਲਿਓ, ਉੱਥੇ ਹੀ ਤੁਹਾਨੂੰ ਇਹ ਸਾਰਾ ਕੁਝ ਨਾਰਮਲੀ ਦੇਖਣ ਨੂੰ, ਸੁਣਨ ਨੂੰ
ਉੱਥੇ ਖੜ੍ਹ ਜਿਓ, ਉੱਥੇ ਤੁਸੀਂ ਕਿਸੇ ਵੀ ਚੌਂਕ ਤੇ ਕਿਤੇ ਵੀ ਜਾ ਕੇ ਖੜ੍ਹ ਜਿਓ, ਤੁਸੀਂ ਦੇਖੋ ਜਿਹੜੇ ਲੋਕੀ ਆ ਰਹੇ ਜਾ ਰਹੇ ਹੋਣਗੇ ਨਾ, ਘੁੰਮ ਰਹੇ ਹੋਣਗੇ, ਆਏ ਉਹ ਸ਼ਹੀਦੀ ਦਿਹਾੜੇ ਤੇ ਨੇ, ਲੇਕਿਨ ਉਹਨਾਂ ਦੇ ਮੂੰਹ ਤੋਂ ਸ਼ਬਦਾਵਲੀਆਂ ਸੁਣਿਓ।
ਹਾਂਜੀ। ਤੇ ਇਹ ਸਾਰਾ ਕੁਝ ਕਰਦਾ ਵੀ ਪਤਾ ਕੌਣ ਹੈਗਾ? ਜਿਹੜੇ ਨੌਜਵਾਨ ਵੀਰ ਨਹੀਂ ਹੁੰਦੇ ਹੈਗੇ, ਉਹ ਇਹ ਸਾਰਾ ਕੁਝ ਕਰਦੇ ਨੇਗੇ।
ਸਾਰੇ ਹੀ ਕਰਦੇ ਨੇ ਜੀ।
ਹਾਂਜੀ।
ਨੌਜਵਾਨਾਂ ਨੂੰ ਆਪਾਂ ਤਾਂ ਇੰਨਾ ਕਹਿੰਦੇ ਆ ਕਿਉਂਕਿ ਉਹ ਤਾਂ ਪੜ੍ਹੇ ਲਿਖੇ ਨੇ।
ਬਿਲਕੁਲ ਜੀ।
ਬਜ਼ੁਰਗ ਤਾਂ ਆਪਾਂ ਚਲੋ ਮੰਨ ਲੈਂਦੇ ਹਾਂ, ਉਹਨਾਂ ਨੇ ਪਹਿਲੇ ਪੜ੍ਹੇ ਲਿਖੇ ਨਹੀਂ ਹੈਗੇ, ਸਮਝ ਨਹੀਂ ਹੈਗੀ, ਤਾਂ ਕਰਕੇ ਆਪਾਂ ਘੱਟ ਬੋਲਦੇ ਹਾਂ। ਉਹ ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਹਾਡੀ ਸ਼ਬਦਾਵਲੀ ਇੰਨੀ ਗੰਦੀ ਕਿਉਂ ਹੋਈ ਪਈ ਹੈ? ਇੱਥੇ ਤਾਂ ਆਪਣੇ ਆਪ ਨੂੰ ਸਮਾਜ ਸੇਵੀ ਅਖਵਾਉਣ ਵਾਲੀ ਸ਼ਬਦਾਵਲੀ ਗੰਦੀ ਹੈ, ਬਾਅਦ 'ਚ ਮਾਫੀਆਂ ਮੰਗਦੇ ਨੇ।
ਠੀਕ ਹੈ ਭਾਈ, ਗਲਤੀ ਹੋਈ, ਅਗਲੇ ਨੇ ਮਾਫੀ ਮੰਗੀ, ਉਹਦੇ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਇੱਥੋਂ ਇਹ ਪਤਾ ਲੱਗਦਾ ਉਹਨਾਂ ਦੇ ਅੰਦਰ ਗੰਦ ਤਾਂ ਭਰਿਆ ਹੋਇਆ ਨਾ। ਜੇ ਗੰਦ ਭਰਿਆ ਤਾਂ ਹੀ ਗੰਦ ਬਾਹਰ ਨਿਕਲਿਆ।
ਬਿਲਕੁਲ ਜੀ।
ਯਾਦ ਰੱਖਿਓ, ਜੇ ਅੰਦਰ ਗੰਦ ਭਰਿਆ ਸੀ ਤਾਂ ਹੀ ਗੰਦ ਬਾਹਰ ਨਿਕਲਿਆ ਨਾ। ਬਾਅਦ ਚ ਮਾਫੀ ਮੰਗ ਲਈ ਕੋਈ, ਦੇਖੋ ਅਗਲੇ ਨੇ ਗਲਤੀ ਕੀਤੀ, ਗਲਤ ਬੋਲਿਆ, ਬਾਅਦ ਚ ਮਾਫੀ ਮੰਗ ਲਈ, ਪਰ ਗੰਦ ਤਾਂ ਸੀ ਨਾ ਉਹਨਾਂ ਦੇ ਅੰਦਰ।
ਬਿਲਕੁਲ ਜੀ।
ਸੋ ਇਸੇ ਕਰਕੇ ਮੈਂ ਬੇਨਤੀ ਕਰਦਾ ਜੀ, ਪੰਜਾਬ ਦੀ ਧਰਤੀ 'ਚ ਦੋ ਚੀਜ਼ਾਂ ਆਪਾਂ ਬੰਦ ਕਰਨੀਆਂ ਨੇ, ਇੱਕ ਸ਼ਰਾਬ ਦੇ ਠੇਕੇ ਤੇ ਦੂਜਾ ਗੰਦੀਆਂ ਗਾਲੀਆਂ। ਤੁਸੀਂ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਹਨ, ਬੰਦ ਹੋਣੇ ਚਾਹੀਦੇ ਹਨ ਜਾਂ ਨਹੀਂ ਹੋਣੇ ਚਾਹੀਦੇ? ਜੇ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀ ਧਰਤੀ ਤੋਂ ਸ਼ਰਾਬ ਦੇ ਠੇਕੇ ਔਰ ਗਾਲੀਆਂ ਬੰਦ ਹੋਣੀ ਚਾਹੀਦੀਆਂ। ਜੇ ਤੁਸੀਂ ਵੀਡੀਓ ਨੂੰ ਨਹੀਂ ਸ਼ੇਅਰ ਕਰਦੇ, ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚ ਐਂ ਸ਼ਰਾਬ ਠੇਕੇ ਚੱਲਣ, ਫਿਰ ਤੁਸੀਂ ਸਾਹਿਬਜ਼ਾਦਿਆਂ ਨੂੰ ਪਿਆਰ ਨਹੀਂ ਕਰਦੇ।
ਕਿਉਂਕਿ ਕੰਮ ਇੱਕ ਜਾਂ 10 ਜਣੇ ਕਰਦੇ ਨੇ, ਬਟ ਬਦਨਾਮ ਸਾਰੇ ਹੀ ਹੁੰਦੇ ਨੇ।
ਸਾਰੇ ਹੋਣਗੇ, ਸਾਰਿਆਂ ਦੇ ਉੱਤੇ।
ਸੋ ਉਸੇ ਤਰ੍ਹਾਂ ਆਪਣੇ ਨਾਲ ਹੋ ਰਿਹਾ ਹੈਗਾ ਇਸ ਟਾਈਮ।
ਹੋ ਹੀ ਰਿਹਾ ਭਾਈ ਪੰਜਾਬ ਵਿੱਚ। ਤੁਸੀਂ ਚਲੇ ਜਾਓ, ਅਬ ਪਿੱਛੇ ਜਿਹੇ ਕਾਮੇਡੀ ਵੀ ਆਈ ਸੀ, ਸ਼ਾਇਦ ਭਗਵੰਤ ਮਾਨ ਦੀ ਸੀ, ਸ਼ਾਇਦ ਕਿਹਦੀ ਸੀ, ਕਹਿੰਦੇ ਵੀ ਜੇ ਕਿਸੇ ਤੋਂ ਰਸਤੇ ਪੁੱਛਣਾ ਹੋਵੇ ਹਨਾ, ਤਾਂ ਕਹਿੰਦੇ ਵੀ ਉਹ ਸਾਹਮਣੇ ਸ਼ਰਾਬ ਠੇਕਾ ਆਏਗਾ, ਸ਼ਰਾਬ ਠੇਕੇ ਤੋਂ ਇੱਧਰ ਮੁੜ ਜੀਂ, ਫਿਰ ਅੱਗੇ ਹੋਰ ਸ਼ਰਾਬ ਠੇਕਾ ਆਏਗਾ, ਉਹ ਤੋਂ ਦੂਜੇ ਪਾਸੇ ਮੁੜ ਜੀਂ, ਹੋਰ ਸ਼ਰਾਬ ਠੇਕਾ ਆਏਗਾ, ਮਤਲਬ ਠੇਕੇ ਦੇ ਜ਼ਰੀਏ ਰਸਤੇ ਦੱਸੇ ਜਾਂਦੇ ਨੇ। ਮਤਲਬ ਇੰਨੇ ਸ਼ਰਾਬ ਠੇਕੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਬਣੇ ਹੋਏ ਹਨ। ਸੋ ਸਾਡੀ ਇੰਨੀ ਕੁ ਬੇਨਤੀ ਹੈ ਜੀ, ਵੈਸੇ ਤਾਂ ਪਰਮਾਨੈਂਟ ਬੰਦ ਹੋਣੇ ਚਾਹੀਦੇ ਹਨ, ਪਰ ਸ਼ਹੀਦੀ ਦਿਹਾੜਿਆਂ ਮੌਕੇ ਪੂਰੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਪੂਰੇ ਤਰੀਕੇ ਨਾਲ ਬੰਦ ਹੋਣੇ ਚਾਹੀਦੇ ਹਨ।
ਹਾਂਜੀ, ਬਿਲਕੁਲ ਜੀ।
ਜੋ ਜੋ ਸਹਿਮਤ ਹੈ, ਕਿਰਪਾ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚੇ, ਸਾਡੀ ਬੇਨਤੀ ਹਰ ਕਿਸੇ ਤੱਕ ਪਹੁੰਚੇ। ਅਸੀਂ ਪੰਜਾਬ ਸਰਕਾਰ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਪ੍ਰਚਾਰਕਾਂ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਹੀ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਇਹ ਸਾਡੀ ਇੱਕ ਛੋਟੀ ਜਿਹੀ ਅਪੀਲ ਹੈ, ਇਹਨੂੰ ਪ੍ਰਵਾਨ ਕਰੋ ਜੀ। ਪੰਜਾਬ ਦੀ ਧਰਤੀ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ ਸ਼ਹੀਦੀ ਦਿਹਾੜਿਆਂ ਮੌਕੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।